ਖੜੇ ਆ ਤੇ ਜਿਹੜਾ ਵੈਟ ਦਾ ਜਿਹੜਾ ਪੈਟਰੋਲ ਪੰਪਾਂ ਤੇ ਪੈਟਰੋਲ ਤੇ ਲਾ ਜਾਂ ਡੀਜ਼ਲ ਤੇ ਲਾਉਣ ਦੀ ਗੱਲ ਚੱਲ ਰਹੀ ਆ, ਤਾਂ ਉਹਦੇ ਸੰਬੰਧ ਦੇ ਵਿੱਚ ਜਿਹੜਾ ਟਰੱਕਾਂ ਦੀ ਹੜਤਾਲ ਦੱਸਿਆ ਜਾ ਰਿਹਾ। ਤੇ ਪੰਪ ਦੇ ਮਹਿਲ ਕਲਾਂ ਜਿਹੜਾ ਪੰਪ ਆ ਮੇਨ, ਉੱਥੇ ਵੱਡੀ ਭੀੜ ਜਿਹੜੀ ਉਹ ਲੱਗੀ ਹੋਈ ਆ ਤੇ ਪੈਟਰੋਲ ਪੰਪ ਦੇ ਕਰਿੰਦੇ ਨੇ ਜਿਹੜੇ ਲਗਾਤਾਰ ਜਿਹੜੀ ਜਦੋਜਹਿਦ ਕਰ ਰਹੇ ਨੇ, ਬਹਿਸ ਕਰ ਰਹੇ ਨੇ ਤੇ ਲੋਕ ਵੀ ਜਿਹੜੇ ਲਗਾਤਾਰ ਤੇਲ ਪਵਾਉਣ ਲਈ ਕਾਹਲੀ ਦਿਖਾ ਰਹੇ ਨੇ। ਕਾਰਨ ਭਾਵੇਂ ਬਹੁਤੇ ਲੋਕਾਂ ਨਾਲ ਗੱਲ ਕਰੀ ਆ, ਪਤਾ ਨਹੀਂ ਲੱਗ ਸਕਿਆ ਕਿ ਇਹ ਕਾਰਨ ਕੀ ਆ, ਪਰ ਬਹੁਤੇ ਲੋਕਾਂ ਦਾ ਕਹਿਣਾ ਕਿ ਜਿਹੜਾ ਇਹ ਵੈਟ ਤੋਂ ਜਿਹੜਾ ਵੈਟ ਦਾ ਕਾਰਨ ਜਿਹੜਾ ਇਹ ਪੰਜ ਰੁਪਈਏ ਜਿਹੜੇ ਵੈਟ ਵਧਾਉਣ ਦੀ ਗੱਲ ਚੱਲ ਰਹੀ ਆ ਕੇਂਦਰ ਸਰਕਾਰ ਵੱਲੋਂ, ਉਹਦੇ ਸੰਬੰਧ ਦੇ ਵਿੱਚ ਗੱਡੀਆਂ ਦੀ ਜਿਹੜੀ ਉੱਪਰੋਂ ਹੜਤਾਲ ਆ ਤੇ ਲੋਕ ਪੈਟਰੋਲ ਪੰਪਾਂ ਤੇ ਲਗਾਤਾਰ ਜਦੋਜਹਿਦ ਕਰ ਰਹੇ ਨੇ ਤਾਂ ਕਿ ਤੇਲ ਦਾ ਜਿਹੜਾ ਪਹਿਲਾਂ ਪਵਾ ਸਕਣ। ਤੇ ਭਾਵੇਂ ਬਹੁਤ ਸਾਰੇ ਸੋਸ਼ਲ ਮੀਡੀਆ ਤੇ ਇਸ ਗੱਲ ਦਾ ਅਫਵਾਹ ਦੀ ਗੱਲ ਚੱਲ ਰਹੀ ਸੀ ਕਿ ਇਹ ਅਫਵਾਹ ਗਈ, ਪਰ ਪੰਪਾਂ ਤੇ ਦੇਖ ਕੇ ਲੱਗ ਰਿਹਾ ਕਿ ਬਿਲਕੁਲ ਜਿਹੜਾ ਚਾਰ ਦਿਨਾਂ ਦੀ ਜਿਹੜੀ ਹੜਤਾਲ ਦੀ ਗੱਲ ਉਹ ਚੱਲ ਰਹੀ ਸੀ ਉਹ ਬਿਲਕੁਲ ਜਿਹੜੀ ਸੱਚ ਆ। ਤੇ ਅਸੀਂ ਮਹਿਲ ਕਲਾਂ ਪੈਟਰੋਲ ਪੰਪ ਤੇ ਖੜੇ ਸੀਗੇ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਮੌਕੇ ਦੀਆਂ ਕਿ ਕਿਵੇਂ ਲੋਕ ਇੱਕ ਦੂਸਰੇ ਤੋਂ ਅੱਗੇ ਦੀ ਹੋ ਕੇ ਤੇਲ ਪਵਾਉਣ ਦੀ ਜਿਹੜੀ ਉਹ ਜਿੱਦ ਕਰ ਰਹੇ ਨੇ। ਤੇ ਇਹਦੇ ਤੇ ਪੂਰੇ ਪੁਖਤਾ ਅਸੀਂ ਜਿਹੜੀ ਰਿਪੋਰਟ ਆ ਉਹ ਵੀ ਤੁਹਾਨੂੰ ਦਿਖਾਵਾਂਗੇ ਕਿ ਆਖਰ ਇਹ ਮਾਹੌਲ ਬਣਿਆ ਕਿਵੇਂ ਆ। ਤੇ ਇਹਦੇ ਸੰਬੰਧ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਕੇਂਦਰ ਵੱਲੋਂ ਪੈਟਰੋਲ ਡੀਜ਼ਲ ਦੇ ਉੱਤੇ ਵੈਟ ਜਿਹੜਾ ਲਗਾਉਣ ਦੀ ਗੱਲ ਜਿਹੜੀ ਕੀਤੀ ਗਈ ਆ, ਉਹਦੇ ਸੰਬੰਧ ਦੇ ਵਿੱਚ ਜਿਹੜਾ ਇਹ ਹੜਤਾਲ ਜਿਹੜੀ ਉਹ ਪੈਟਰੋਲ ਜਿਹੜੇ ਗੱਡੀਆਂ ਨੇ ਉਹਨਾਂ ਵੱਲੋਂ ਕੀਤੀ ਗਈ ਆ। ਪਰ ਬਹੁਤੇ ਲੋਕਾਂ ਦਾ ਇੱਥੇ ਇਹ ਵੀ ਕਹਿਣਾ ਕਿ ਜਿਹੜਾ ਟਰੱਕ ਡਰਾਈਵਰਾਂ ਦਾ ਦੇ ਖਿਲਾਫ ਜਿਹੜਾ ਕਾਨੂੰਨ ਪਾਸ ਕੀਤਾ ਜਾ ਰਿਹਾ, ਉਹਦੇ ਸੰਬੰਧ ਦੇ ਵਿੱਚ ਜਿਹੜੇ ਟਰੱਕ ਆਪਰੇਟਰ ਨੇ, ਜਿਹੜੇ ਭਾਵੇਂ ਉਹ ਕੈਂਟਰ ਚਲਾਉਂਦੇ ਨੇ ਪੈਟਰੋਲ ਵਾਲਾ, ਡੀਜ਼ਲ ਵਾਲਾ, ਉਹਨਾਂ ਵੱਲੋਂ ਵੀ ਉਹ ਹੜਤਾਲ ਤੇ ਨੇ। ਇਸੇ ਕਰਕੇ ਜਿਹੜਾ ਪੈਟਰੋਲ ਉਹ ਚਾਰ ਦਿਨ ਹੜਤਾਲ ਤੇ ਜਾਣ ਦੀ ਉਹਨਾਂ ਵੱਲੋਂ ਗੱਲ ਹੋ ਰਹੀ ਆ, ਇਸੇ ਕਰਕੇ ਜਿਹੜਾ ਇਹ ਹੜਤਾਲ ਹੋਈ ਆ। ਪੂਰੇ ਪੁਖਤਾ ਅਸੀਂ ਗੱਲਬਾਤ ਉੱਥੋਂ ਦੇਖਾਂਗੇ ਕਰਕੇ, ਇਸ ਤੋਂ ਬਾਅਦ ਪੈਟਰੋਲ ਪੰਪ ਦੇ ਮਾਲਕ ਦੇ ਨਾਲ ਵੀ ਗੱਲ ਕਰਾਂਗੇ ਕਿ ਹਾਲਾਤ ਬਣੇ ਕਿਉਂ ਨੇ। ਲੋਕ ਜਦੋਜਹਿਦ ਕਰ ਰਹੇ ਨੇ, ਬਹੁਤ ਬੁਰਾ ਹਾਲਾਤ ਜਿਹੜੇ ਪੈਟਰੋਲ ਡੀਜ਼ਲ ਨੂੰ ਲੈ ਕੇ ਲੋਕ ਭਿੜਦੇ ਆਪਸ ਵਿੱਚ ਵੀ ਦਿਖਾਈ ਦੇ ਰਹੇ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਤਾਂ ਕਿ ਵੱਧ ਤੋਂ ਵੱਧ ਲੋਕ ਜਿਹੜੇ ਦੇਖ ਸਕਣ। ਬਹੁਤ ਲੋਕਾਂ ਨੇ ਜ਼ਰੂਰੀ ਜਾਣਾ ਸੀ, ਬਹੁਤ ਸਾਰੇ ਲੋਕ ਘਰਾਂ ਚੋਂ ਗੱਡੀਆਂ ਖੜੀਆਂ ਸੀ ਜਿਹੜੀਆਂ ਆਪਦੀਆਂ, ਉਹ ਲੈ ਕੇ ਪੈਟਰੋਲ ਪੰਪ ਤੇ ਉੱਤੇ ਪਹੁੰਚ ਚੁੱਕੇ ਨੇ। ਤੇ ਲੋਕ ਵੀ ਜਦੋਂ ਪਤਾ ਲੱਗਿਆ ਕਿ ਚਾਰ ਦਿਨ ਦੀ ਹੜਤਾਲ ਹੋਣੀ ਹੈ ਤਾਂ ਉਹ ਆਪੋ ਆਪਣੇ ਵਾਹਨ ਲੈ ਕੇ ਪੈਟਰੋਲ ਪੰਪ ਦੇ ਉੱਤੇ ਪਹੁੰਚ ਗਏ ਨੇ ਤੇਲ ਪਵਾਉਣ ਦੇ ਲਈ।
ਤੇ ਇਹਦੇ ਵਿੱਚ ਸੱਚਾਈ ਕੀ ਹੈ, ਉਹ ਵੀ ਅਸੀਂ ਜਿਹੜਾ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਉੱਪਰ ਅਧਿਕਾਰੀਆਂ ਦੇ ਨਾਲ ਕਿ ਆਖਰ ਇਹ ਹਾਲਾਤ ਬਣੇ ਕਿਉਂ ਨੇ। ਹੜਤਾਲ ਸੱਚਮੁੱਚ ਹੋਣੀ ਆ ਟਰੱਕਾਂ ਦੀ ਜਾਂ ਵੈਟ ਦੇ ਜਿਹੜਾ ਇਹ ਕਾਰਨ ਪੈਟਰੋਲ ਪੰਪਾਂ ਦਾ ਜਿਹੜਾ ਉਹ ਬਣਿਆ ਹੋਇਆ, ਪੈਟਰੋਲ ਪੰਪ ਹੜਤਾਲ ਤੇ ਜਾਣਗੇ ਚਾਰ ਦਿਨਾਂ ਦੇ ਲਈ। ਅੱਡੋ ਅੱਡ ਅਫਵਾਹਾਂ ਦਾ ਬਾਜ਼ਾਰ ਗਰਮ ਹੈ। ਬਹੁਤ ਸਾਰੇ ਲੋਕਾਂ ਦਾ ਇੱਥੋਂ ਤੱਕ ਜਿਹੜਾ ਬਹੁਤ ਲੋਕ ਇਹ ਵੀ ਕਹਿੰਦੇ ਦੇਖੇ ਗਏ ਕਿ ਟਰੱਕ ਡਰਾਈਵਰ ਜਿਹੜੇ ਆ ਉਹ ਹੜਤਾਲ ਤੇ ਜਾਣਗੇ, ਕਿਉਂਕਿ ਉਹਨਾਂ ਲਈ ਕਾਨੂੰਨ ਕੇਂਦਰ ਸਰਕਾਰ ਲੈ ਕੇ ਆਇਆ ਐਕਸੀਡੈਂਟ ਦੇ ਸੰਬੰਧ ਦੇ ਵਿੱਚ ਕਿ ਜੇਕਰ ਕੋਈ ਟਰੱਕ ਡਰਾਈਵਰ ਘਟਨਾ ਸਥਾਨ ਤੋਂ ਭੱਜਦਾ ਟਰੱਕ ਛੱਡ ਕੇ ਤਾਂ ਉਹਦੇ ਤੇ ਕਾਨੂੰਨੀ ਕਾਰਵਾਈ ਜਿਹੜੀ ਉਹ ਕੀਤੀ ਜਾਊਗੀ। ਤੁਸੀਂ ਦੇਖ ਰਹੇ ਹੋ ਕਿ ਲੋਕ ਬਹਿਸ ਰਹੇ ਨੇ ਪੈਟਰੋਲ ਪੰਪ ਦੇ ਜਿਹੜੇ ਉੱਥੇ ਕਰਿੰਦੇ ਆ, ਤੇ ਲੋਕ ਆਪਸ ਵਿੱਚ ਵੀ ਜਿਹੜੇ ਬਹਿਸ ਰਹੇ ਨੇ ਤਾਂ ਕਿ ਉਹ ਪਹਿਲਾਂ ਤੇਲ ਪਵਾ ਸਕਣ। ਇਹ ਤਸਵੀਰਾਂ ਜਿਹੜੀਆਂ ਮੌਕੇ ਦੀਆਂ ਨੇ, ਇਹ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਲੋਕ ਸੁਚੇਤ ਹੋਣ ਤੇ ਲਗਾਤਾਰ ਜਿਹੜਾ ਪੈਟਰੋਲ ਡੀਜ਼ਲ ਡਰਾਈਵਰ ਵੀਰਾਂ ਦੀ ਕਮੈਂਟ ਕਰਿਆ ਬਾਈ ਨੇ, ਜਸਪਾਲ ਨੇ, ਕਹਿੰਦਾ ਵੀ ਡਰਾਈਵਰ ਵੀਰਾਂ ਦੀ ਹੜਤਾਲ ਆ, ਡਰਾਈਵਰ ਵੀਰਾਂ ਦੀ ਹੜਤਾਲ, ਠੀਕ ਹੈ ਜੀ, ਡਰਾਈਵਰ ਵੀਰਾਂ ਦੀ ਹੜਤਾਲ ਆ। ਬਾਈ ਜਸਪਾਲ ਸਿੰਘ ਹਰੀ ਉਹਨਾਂ ਨੇ ਕਮੈਂਟ ਕਰਕੇ ਜਿਹੜੀ ਇਹ ਜਾਣਕਾਰੀ ਦਿੱਤੀ ਆ ਕਿ ਡਰਾਈਵਰ ਵੀਰਾਂ ਦੀ ਹੜਤਾਲ ਹੋਣ ਜਾ ਰਹੀ ਹੈ ਚਾਰ ਦਿਨਾਂ ਦੇ ਲਈ ਤੇ ਇਸ ਕਰਕੇ ਜਿਹੜੇ ਪੈਟਰੋਲ ਪੰਪਾਂ ਦੇ ਉੱਤੇ ਜਿਹੜੇ ਉਹ ਨਹੀਂ ਪਹੁੰਚਣਗੇ। ਤੇ ਸੋ ਤੁਹਾਡੇ ਕਿਸ ਤਰ੍ਹਾਂ ਦੇ ਹਾਲਾਤ ਨੇ ਜਰੂਰ ਦੱਸਿਓ। ਪੈਟਰੋਲ ਪੰਪਾਂ ਤੇ ਕਿਵੇਂ ਦਾ ਜਿਹੜਾ ਮਾਹੌਲ ਆ ਤੁਹਾਡੇ ਇੱਧਰ ਏਰੀਏ ਦੇ ਵਿੱਚ ਜਰੂਰ ਦੱਸਿਓ ਕਮੈਂਟ ਕਰਕੇ, ਤੇ ਪੂਰੀ ਜਾਣਕਾਰੀ ਹੈ ਜਿਹੜੀ ਉਹ ਵੀ ਅਸੀਂ ਅਧਿਕਾਰੀਆਂ ਤੋਂ ਲੈਣ ਦੀ ਕੋਸ਼ਿਸ਼ ਇਸ ਤੋਂ ਬਾਅਦ ਕਰਾਂਗੇ ਕਿ ਆਖਰ ਪੂਰਾ ਮਾਮਲਾ ਕੀ ਹੈ। ਜੋ ਵੀ ਅਪਡੇਟ ਹੋਊਗੀ ਉਹ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ। ਪਰ ਮੌਕੇ ਤੇ ਜਿਹੜੇ ਹਾਲਾਤ ਨੇ ਮਹਿਲ ਕਲਾਂ ਪੈਟਰੋਲ ਪੰਪ ਦੇ ਉੱਤੇ ਅਸੀਂ ਖੜੇ ਹਾਂ ਤੇ ਲੋਕ ਜਦੋਜਹਿਦ ਕਰ ਰਹੇ ਨੇ ਤਾਂ ਕਿ ਪਹਿਲਾਂ ਉਹ ਜਿਹੜਾ ਆਪਣਾ ਤੇਲ ਪਵਾ ਲੈਣ। ਤੇ ਹਾਲੇ ਹੋਰ ਜਿਹੜੇ ਲਗਾਤਾਰ ਵਾਹਨ ਪੁੱਜ ਰਹੇ ਨੇ, ਮੋਟਰਸਾਈਕਲ ਲਗਾਤਾਰ ਇੱਥੇ ਪੁੱਜ ਰਹੇ ਨੇ ਤੇ ਪੁੱਜ ਕੇ ਆਪਣੀ ਵਾਰੀ ਦੀ ਜਿੱਥੇ ਉਡੀਕ ਕਰ ਰਹੇ ਨੇ, ਉੱਥੇ ਸਭ ਤੋਂ ਪਹਿਲਾਂ ਤੇਲ ਪਵਾਉਣ ਦੀ ਜਿਹੜੀ ਹੋੜ ਉਹ ਵੀ ਲੱਗੀ ਹੋਈ ਆ। ਸੋ ਬਹਿਸ ਵੀ ਰਹੇ ਨੇ ਲੋਕ ਇੱਕ ਦੂਸਰੇ ਦੇ ਨਾਲ ਤੇ ਜਿਹੜਾ ਪਹਿਲਾਂ ਤੇਲ ਅਸੀਂ ਪਵਾ ਲਈਏ। ਤੇ ਬਹੁਤ ਸਾਰੇ ਵੀਰਾਂ ਨੇ ਜਿਹੜਾ ਇਹ ਜਾਣਕਾਰੀ ਹੁਣ ਸਾਡੇ ਨਾਲ ਸਾਂਝੀ ਕੀਤੀ ਆ ਕਿ ਟਰੱਕ ਡਰਾਈਵਰ ਜੇ ਭਾਵੇਂ ਉਹ ਕੈਂਟਰ ਚਲਾਉਂਦੇ ਆ ਤੇਲ ਵਾਲਾ, ਭਾਵੇਂ ਉਹ ਕੋਈ ਹੋਰ ਜਿਹੜਾ ਢੋਆ ਢੁਆਈ ਦਾ ਕੰਮ ਕਰਦੇ ਆ, ਉਹ ਹੜਤਾਲ ਤੇ ਜਾਣ ਦੀ ਗੱਲ ਚੱਲ ਰਹੀ ਆ, ਕਿਉਂਕਿ ਕਾਨੂੰਨ ਲੈ ਕੇ ਆਂਦਾ ਕੇਂਦਰ ਸਰਕਾਰ ਨੇ ਟਰੱਕ ਡਰਾਈਵਰਾਂ ਦੇ ਸੰਬੰਧ ਦੇ ਵਿੱਚ, ਜਿਸ ਤੇ ਖਫਾ ਨੇ ਟਰੱਕ ਡਰਾਈਵਰ ਜਿਹੜੇ ਵੀ ਵਾਹਨ ਚਲਾਉਂਦੇ ਨੇ, ਵੱਡੇ ਵਾਹਨ ਆ ਭਾਵੇਂ ਛੋਟਾ ਭਾਵੇਂ ਛੋਟੇ ਗੱਡੀਆਂ ਨੇ, ਸਾਰੇ ਜਿਹੜੇ ਡਰਾਈਵਰ ਭਰਾ ਨੇ ਉਹ ਜਦੋਜਹਿਦ ਕਰ ਰਹੇ ਨੇ ਕੇਂਦਰ ਸਰਕਾਰ ਖਿਲਾਫ ਸੰਘਰਸ਼ ਵਿੱਢਣ ਦੀ ਤਿਆਰੀ ਹੈ। ਚਾਰ ਦਿਨਾਂ ਦੇ ਹੜਤਾਲ ਤੇ ਜਾਣ ਦੀ ਗੱਲ ਵਾਰ-ਵਾਰ ਜਿਹੜੀ ਉਹ ਸਾਹਮਣੇ ਆ ਰਹੀ ਹੈ।
ਸੋ ਇਹ ਤਸਵੀਰਾਂ ਮਹਿਲ ਕਲਾਂ ਪੈਟਰੋਲ ਪੰਪ ਦੀਆਂ ਨੇ। ਲੋਕ ਇੱਕ ਦੂਸਰੇ ਨਾਲ ਜਿੱਦ ਰਹੇ ਨੇ। ਵਾਰ-ਵਾਰ ਜਿਹੜੀ ਗੱਲ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਹਰ ਇੱਕ ਨੂੰ ਹੋੜ ਲੱਗੀ ਹੋਈ ਆ ਕਿ ਮੈਂ ਪਹਿਲਾਂ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਜਾਵਾਂ। ਬੋਤਲਾਂ ਲੈ ਕੇ ਲੋਕ ਪਹੁੰਚੇ ਹੋਏ ਨੇ। ਆਹ ਬੋਤਲਾਂ ਹੱਥਾਂ ਦੇ ਵਿੱਚ ਨੇ, ਕੇਨੀਆਂ ਹੱਥਾਂ ਦੇ ਵਿੱਚ ਨੇ, ਕਿਉਂਕਿ ਇੱਕ ਜ਼ਰੂਰੀ ਚੀਜ਼ ਬਣ ਗਿਆ ਪੈਟਰੋਲ ਤੇ ਡੀਜ਼ਲ। ਪੂਰਾ ਜਿਹੜਾ ਸਿਸਟਮ ਰੁਕ ਜਾਣਾ ਜੇਕਰ ਚਾਰ ਦਿਨਾਂ ਦੀ ਹੜਤਾਲ ਦੇ ਉੱਤੇ ਟਰੱਕ ਡਰਾਈਵਰ ਜਾਣਗੇ, ਕਿਉਂਕਿ ਤੇਲ ਡੀਜ਼ਲ ਤੇ ਨਿਰਭਰ ਪੂਰੀ ਤਰ੍ਹਾਂ ਜਿਹੜੇ ਵਾਹਨ ਨੇ ਤੇ ਸਮਾਜ ਸਾਰਾ ਜਿਹੜਾ ਬਹੁਤ ਵੱਡੀ ਪੱਧਰ ਦੇ ਉੱਤੇ ਤਾਦਾਦ ਦੇ ਉੱਤੇ ਜਿਹੜੇ ਵਾਹਨ ਘਰਾਂ ਦੇ ਵਿੱਚ ਮੌਜੂਦ ਨੇ, ਜ਼ਰੂਰੀ ਕੰਮਾਂ ਦੇ ਲਈ ਵੀ ਲੋਕਾਂ ਨੇ ਜਾਣਾ। ਤੇ ਉਸ ਤੋਂ ਬਾਅਦ ਜਿਹੜਾ ਵਾਹਨ ਟਰੱਕ ਨੇ, ਜੇਕਰ ਉਹ ਆਵਾਜਾਈ ਰੋਕਣਗੇ ਤਾਂ ਬਹੁਤ ਜਿਹੜਾ ਸਮਾਜ ਪ੍ਰਭਾਵਿਤ ਹੋਊਗਾ। ਇਹਦੇ ਤੇ ਕੇਂਦਰ ਸਰਕਾਰ ਕੀ ਰੁਖ ਲੈਂਦੀ ਹੈ, ਕੀ ਫੈਸਲਾ ਕਰਦੀ ਹੈ, ਇਹ ਦੇਖਣ ਵਾਲਾ ਹੋਊਗਾ। ਸੋ ਇਹ ਤਸਵੀਰਾਂ ਨੇ ਮੌਕੇ ਦੀਆਂ ਮਹਿਲ ਕਲਾਂ ਪੈਟਰੋਲ ਪੰਪ ਤੋਂ, ਤੇ ਲੋਕ ਲਗਾਤਾਰ ਜਿਹੜੇ ਤੇਲ ਪਵਾਉਣ ਦੇ ਲਈ ਜਿਹੜੇ ਜਦੋਜਹਿਦ ਕਰ ਰਹੇ ਨੇ। ਕੇਂਦਰ ਸਰਕਾਰ ਵੱਲੋਂ ਟਰੱਕ ਡਰਾਈਵਰਾਂ ਵਾਲੇ ਭਰਾਵਾਂ ਦੇ ਲਈ ਜਿਹੜਾ ਇਹ ਮੈਸੇਜ ਇੱਕ ਜਿਹੜਾ ਕਾਨੂੰਨ ਲੈ ਕੇ ਆਂਦਾ, ਉਹਦੇ ਤੋਂ ਖਫਾ ਨੇ ਟਰੱਕ ਡਰਾਈਵਰ। ਵਾਰ-ਵਾਰ ਇੱਥੇ ਇਹ ਵੀ ਗੱਲ ਚੱਲ ਰਹੀ ਹੈ ਕਿ ਜੇਕਰ ਇਹ ਹੜਤਾਲ ਹੈ ਜਿਹੜੀ, ਭਾਵੇਂ ਵੈਟ ਦੀ ਗੱਲ ਵੀ ਚੱਲ ਰਹੀ ਹੈ ਇੱਥੇ ਬਹੁਤ ਸਾਰੇ ਭਰਾਵਾਂ ਦਾ। ਸੋ ਬਾਈ ਜਸਵੀਰ ਵਜ਼ੀਰ ਕੇ ਕਹਿੰਦੇ ਕੁਝ ਨਹੀਂ ਬੰਦ ਹੁੰਦਾ ਲੋਕੋ। ਇਹ ਦੇਖੋ ਜਸਵੀਰ ਜੀ, ਤੇ ਆਪਣੇ ਪੰਜਾਬ ਇਹ ਜ਼ਰੂਰ ਹੋੜ ਹੋ ਜਾਂਦੀ ਆ, ਕੋਈ ਅਫਵਾਹ ਵੀ ਹੋ ਸਕਦੀ ਆ ਇਹ ਕਿ ਬੰਦ ਹੋਊਗਾ, ਪਰ ਕੋਈ ਸੱਚ ਵੀ ਹੋ ਸਕਦਾ। ਸੋ ਲੋਕ ਜਿਹੜੇ ਆਪਣੇ ਬੜੇ ਛੇਤੀ ਉਹਦੇ ਵਿੱਚ ਆਏ। ਸੋਸ਼ਲ ਮੀਡੀਆ ਤੇ ਬਹੁਤ ਸਵੇਰ ਦੀਆਂ ਹੀ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਘੁੰਮ ਰਹੀਆਂ ਸੀਗੀਆਂ ਕਿ ਪੈਟਰੋਲ ਪੰਪ ਬੰਦ ਹੋਣਗੇ। ਉਸ ਤੋਂ ਬਾਅਦ ਲੋਕ ਘਰਾਂ ਤੋਂ ਨਿਕਲੇ ਨੇ ਪੂਰੀ ਠੰਡ ਦੇ ਵਿੱਚ, ਜਿਹੜੇ ਕੇਨੀਆਂ ਲੈ ਕੇ, ਬੋਤਲਾਂ ਲੈ ਕੇ ਪੈਟਰੋਲ ਤੇ ਪੰਪ ਦੇ ਉੱਤੇ ਪੈਟਰੋਲ ਲਾਉਣ ਲਈ ਜਿਹੜੇ ਉਹ ਆ ਗਏ ਨੇ। ਹਰ ਕੋਲ ਜਿੱਥੇ ਪੈਟਰੋਲ ਪੰਪ ਦੇ ਉੱਤੇ ਜਿੱਥੇ ਮੋਟਰਸਾਈਕਲ ਦੀ ਟੈਂਕੀ ਭਰਾਉਣ ਦੀ ਗੱਲ ਕਰ ਰਹੇ ਨੇ, ਉੱਥੇ ਹੱਥਾਂ ਦੇ ਵਿੱਚ ਬੋਤਲਾਂ ਤੁਸੀਂ ਆ ਆ ਦੇਖ ਸਕਦੇ ਹੋ, ਢਾਈ ਢਾਈ ਤਿੰਨ ਤਿੰਨ ਲੀਟਰ ਦੀਆਂ ਜਿਹੜੀਆਂ ਬੋਤਲਾਂ ਉਹਨਾਂ ਦੇ ਕੋਲੇ ਨੇ। ਦੂਰ ਤੱਕ ਜਿਹੜੇ ਬਹੁਤ ਰੋਡ ਦੇ ਉੱਤੇ ਦੂਰ ਤੱਕ ਜਿਹੜਾ ਇਹ ਵਾਹਨ ਖੜੇ ਨੇ, ਮੋਟਰਸਾਈਕਲ ਖੜੇ ਨੇ, ਬੱਸਾਂ ਖੜੀਆਂ ਨੇ, ਬਹੁਤ ਵੱਡੀ ਭੀੜ ਜਿਹੜੀ ਉਹ ਲੱਗ ਚੁੱਕੀ ਹੈ। ਸੱਚਾਈ ਕੀ ਹੈ ਇਹ ਅਸੀਂ ਜ਼ਰੂਰ, ਕਿਉਂਕਿ ਥੋੜੇ ਸਮੇਂ ਵਿੱਚ ਹੀ ਜਦੋਂ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਾਂਗੇ, ਪੂਰੀ ਸੱਚਾਈ ਅਸੀਂ ਜ਼ਰੂਰ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਇਹ ਅਫਵਾਹ ਗੀ ਜਾਂ ਸੱਚਮੁੱਚ ਟਰੱਕ ਡਰਾਈਵਰਾਂ ਵੱਲੋਂ ਕੋਈ ਮੈਸੇਜ, ਕੋਈ ਯੂਨੀਅਨ ਦੇ ਵੱਲੋਂ ਕੋਈ ਉਹਨਾਂ ਦਾ ਕੋਈ ਸੁਨੇਹਾ ਆਮ ਲੋਕਾਂ ਤੱਕ ਆਇਆ ਜਾਂ ਫੈਸਲਾ ਕੀਤਾ ਗਿਆ ਚਾਰ ਦਿਨਾਂ ਹੜਤਾਲ ਦਾ। ਪੂਰੀ ਗੱਲਬਾਤ ਕੀ ਹੈ? ਡਰਾਈਵਰ ਵੀਰਾਂ ਦੀ ਦੇਸ਼ ਭਰ ਹੜਤਾਲ, ਕਾਲੇ ਕਾਨੂੰਨ ਵਿਰੁੱਧ, ਡਰਾਈਵਰ ਚੱਲੇਗਾ ਤਾਂ ਦੇਸ਼ ਅੱਗੇ ਵਧੇਗਾ।
ਇਹ ਬਾਈ ਜਸਪਾਲ ਹਰੀ ਨੇ ਜਿਹੜਾ ਕਮੈਂਟ ਕੀਤਾ ਡਰਾਈਵਰ ਵੀਰਾਂ ਦੇ ਹੱਕ ਦੇ ਵਿੱਚ। ਸੋ ਅਸੀਂ ਇਹ ਤਸਵੀਰਾਂ ਲਾਈਵ ਜਿਹੜੀਆਂ ਤੁਹਾਨੂੰ ਦਿਖਾਉਣ ਦੀ ਇਸੇ ਕਰਕੇ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੇ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਆ, ਜ਼ਰੂਰ ਦੱਸਿਓ ਕਿ ਤੁਹਾਡੇ ਪੈਟਰੋਲ ਪੰਪਾਂ ਤੇ ਵੀ ਕੀ ਸੱਚਮੁੱਚ ਇਸੇ ਤਰ੍ਹਾਂ ਦੀਆਂ ਜਿਹੜੀਆਂ ਭੀੜਾਂ ਉਹ ਲੱਗੀਆਂ ਹੋਈਆਂ ਪੰਜਾਬ ਭਰ ਦੇ ਵਿੱਚ। ਜ਼ਰੂਰ ਜਿੱਥੇ ਜਿੱਥੇ ਵੀ ਤੁਸੀਂ ਵੀਰ ਬੈਠਾ ਕੋਈ ਜਿਹੜੇ ਪੰਜਾਬ ਦੇ ਕਿਸੇ ਵੀ ਕੋਨੇ ਤੇ ਆ, ਕਮੈਂਟ ਕਰਕੇ ਜ਼ਰੂਰ ਜਾਣਕਾਰੀ ਸਾਂਝੀ ਕਰਿਓ। ਸੋ ਇਹ ਤਸਵੀਰਾਂ ਨੇ ਜਿਹੜੀਆਂ ਮਹਿਲ ਕਲਾਂ ਤੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਮਹਿਲ ਕਲਾਂ ਦੀਆਂ ਤਸਵੀਰਾਂ ਨੇ। ਤੁਹਾਡੇ ਏਰੀਏ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ, ਆਖਰ ਪੂਰਾ ਮਾਮਲਾ ਕੀ ਹੈ, ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਕੀ ਕਾਰਨ ਜਿਹੜੇ ਬਣੇ ਨੇ। ਲੋਕਾਂ ਦੇ ਵਿੱਚ ਬਹੁਤ ਸਾਰੇ ਅਫਵਾਹ ਵੀ ਕਹਿ ਰਹੇ ਨੇ, ਪਰ ਇਹ ਜਿਹੜੀ ਸੱਚਾਈ ਕੀ ਹੈ ਇਹਦੇ ਵਿੱਚ, ਇਹ ਤੁਸੀਂ ਜ਼ਰੂਰ ਕਮੈਂਟ ਕਰਕੇ ਸਾਡੇ ਨਾਲ ਸਾਂਝੀ ਕਰਿਓ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਭਰਾਵਾਂ ਨੇ ਇਸ ਵੀਡੀਓ ਨੂੰ ਦੇਖਿਆ। ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਹਾਡੇ ਪੰਜਾਬ ਦੇ ਵਿੱਚ ਜਿਹੜੇ ਇਹ ਹੁਣ ਪੈਟਰੋਲ ਡੀਜ਼ਲ ਨੂੰ ਲੈ ਕੇ ਹਾਲਾਤ ਬਣੇ ਨੇ, ਉਹਨਾਂ ਦੇ ਵਿੱਚ ਕੀ ਸੱਚਾਈ ਅੱਗੇ ਹੋਣੀ ਹੈ ਤੇ ਕੀ ਜਿਹੜਾ ਇਹਦੇ ਨਤੀਜੇ ਆਉਣੇ ਆ। ਸੋ ਡਰਾਈਵਰ ਵੀਰਾਂ ਦੀ ਜਿਹੜਾ ਵਾਰ-ਵਾਰ ਇਹੀ ਗੱਲ ਆ ਵੀ ਡਰਾਈਵਰ ਵੀਰਾਂ ਨੇ ਹੜਤਾਲ ਤੇ ਜਾਣਾ, ਭਾਵੇਂ ਉਹ ਕੈਂਟਰ ਚਾਲਕ ਨੇ ਪੈਟਰੋਲ ਡੀਜ਼ਲ ਵਾਲੇ, ਭਾਵੇਂ ਉਹ ਢੋਆ ਢਵਾਈ ਦੇ ਸਮਾਨ ਵਾਲੇ ਨੇ, ਤਾਂ ਉਹਨਾਂ ਦੀ ਹੜਤਾਲ ਤੇ ਜਾਣ ਦੀ ਗੱਲ ਹੋ ਰਹੀ ਹੈ। ਇਸੇ ਕਰਕੇ ਲੋਕਾਂ ਦਾ ਕਹਿਣਾ ਕਿ ਜਿਹੜਾ ਪੈਟਰੋਲ ਪੰਪ ਬੰਦ ਹੋਣਗੇ, ਜੇਕਰ ਇੱਥੇ ਪੈਟਰੋਲ ਡੀਜ਼ਲ ਨਹੀਂ ਪਹੁੰਚੇਗਾ ਤਾਂ ਪੈਟਰੋਲ ਪੰਪ ਪਾਉਣਗੇ ਵੀ ਕਿੱਥੋਂ? ਸੋ ਉਹਨਾਂ ਦੀ ਗੱਲ ਦੇ ਵਿੱਚ ਵੀ ਸੱਚਾਈ ਹੈ ਕਿ ਜੇਕਰ ਇੱਥੇ ਡੀਜ਼ਲ ਪੈਟਰੋਲ ਨਹੀਂ ਪਹੁੰਚਦਾ ਤਾਂ ਉਹ ਪਵਾਉਣ ਵਿੱਚ ਜਿਹੜੇ ਮਹਿਲਾਵਾਂ ਵੀ ਸਕੂਟਰੀਆਂ ਲੈ ਕੇ ਵਿੱਚ ਹਾਜ਼ਰ ਨੇ ਤੇ ਸਕੂਲ ਬੱਸਾਂ ਵੀ ਜਿਹੜੀਆਂ ਉਹ ਇੱਥੇ ਪਹੁੰਚੀਆਂ ਹੋਈਆਂ ਨੇ ਤੇ ਬਹੁਤ ਸਾਰੇ ਲੋਕ ਜਿਹੜਾ ਬੋਰੀਆਂ ਤੋਂ ਕੇਨੀਆਂ ਹੱਥਾਂ ਦੇ ਵਿੱਚ ਨੇ ਪੰਜ ਪੰਜ ਲੀਟਰ ਦੀਆਂ, ਹਰ ਕੋਲ ਤਕਰੀਬਨ ਬੋਤਲ ਆ, ਹਰ ਕੋਲ ਬੋਤਲ ਹੈ ਤੇ ਹਰ ਇੱਕ ਕੋਸ਼ਿਸ਼ ਕਰਨ ਦੇ ਲੱਗ ਲੱਗਿਆ ਹੋਇਆ ਕਿ ਮੇਰਾ ਜਿਹੜਾ ਪਹਿਲਾਂ ਮੈਂ ਤੇਲ ਪਵਾ ਕੇ ਅੱਗੇ ਜਾਵਾਂ। ਤੁਹਾਡੇ ਏਰੀਏ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੁੜੇ ਰਹੋ ਸਾਡੇ ਨਾਲ। ਅਗਲੀ ਅਪਡੇਟ ਆ ਜਿਹੜੀ ਉਹ ਅਸੀਂ ਤੁਹਾਨੂੰ ਦੇਵਾਂਗੇ ਕਿ ਆਖਰ ਇਸ ਪੂਰੇ ਮਾਮਲੇ ਤੇ ਅਧਿਕਾਰੀ ਕੀ ਕਹਿੰਦੇ ਨੇ, ਉਸ ਜਿਹੜੇ ਟਰੱਕ ਡਰਾਈਵਰਾਂ ਦੇ ਜਿਹੜੇ ਬਿਆਨ ਦੇ ਉੱਤੇ ਕੀ ਸੱਚਾਈ ਹੈ ਜਾਂ ਵੈਟ ਦਾ ਕਾਰਨ ਬਣ ਰਿਹਾ, ਕੀ ਕਾਰਨ ਬਣ ਰਿਹਾ, ਉਹਦੇ ਸੰਬੰਧ ਦੇ ਵਿੱਚ ਅਸੀਂ ਤੁਹਾਨੂੰ ਜ਼ਰੂਰ ਜਾਣਕਾਰੀ ਜਿਹੜੀ ਉਹ ਦੇਵਾਂਗੇ। ਅਧਿਕਾਰੀਆਂ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਆਖਰ ਪੂਰਾ ਇਹ ਮਾਜਰਾ ਕੀ ਹੈ, ਮਾਮਲਾ ਕੀ ਹੈ। ਸੋ ਹੱਥਾਂ ਦੇ ਵਿੱਚ ਕੇਨੀਆਂ ਨੇ, ਸਾਰੇ ਭਰਾ ਕੇਨੀਆਂ ਲੈ ਕੇ ਇੱਥੇ ਪੁੱਜੇ ਨੇ। ਚਾਰ ਦਿਨਾਂ ਦੇ ਹੜਤਾਲ ਦੀ ਅਫਵਾਹ ਜਿਹੜੀ ਉਹ ਫੈਲੀ ਹੈ, ਸੱਚਾਈ ਹੈ ਕੀ ਹੈ, ਉਹ ਅਸੀਂ ਤੁਹਾਨੂੰ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਕੇ ਅਗਲੀ ਅਪਡੇਟ ਆ ਜਿਹੜੀ ਉਹ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਾਂਗੇ। ਮੈਂ ਪਾਲੀ ਵਜੀਦ ਕੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।